ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰਿਓ, ਕੱਦ ਕਾਠ ਵਾਲੀਆਂ ਆ ਗਈਆਂ ਨੇ, ਚੰਗੇ ਰਿਕਾਰਡ ਵਾਲੀਆਂ ਵੀਰਿਓ ਝੋਟੀਆਂ ਆ ਗਈਆਂ ਨੇ, ਨਿੱਕੇ ਸਿੰਗ ਦੀਆਂ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ ਵੀਰ ਜੀ, ਕੀ ਹਾਲ ਚਾਲ?
ਠੀਕ ਠਾਕ ਵਧੀਆ ਜੀ, ਆਪਣਾ ਸੁਣਾਓ ਵੀਰ ਜੀ।
ਵਧੀਆ ਵੀਰੇ, ਵਧੀਆ ਜੀ। ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ।
ਜਗਜੀਤ ਸਿੰਘ ਜੀ, ਕੱਚਾ ਨਾਮ ਬੱਬੀ ਹੈ, ਪੱਕਾ ਨਾਮ ਜਗਜੀਤ ਜਗਜੀਤ ਸਿੰਘ ਹੈ ਜੀ।
ਅੱਛਾ, ਜਗਜੀਤ ਸਿੰਘ ਜੀ, ਉਹ ਤਾਂ ਬੱਬੀ ਕਹਿੰਦੇ ਆ ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰ ਜੀ। ਤੇ ਆਪਣਾ ਪਿੰਡ ਕਿਹੜਾ ਆ ਗਿਆ?
ਪਿੰਡ ਜੋਗਰ ਜੀ, ਜੋਗਰ ਆਲਮ ਸਿੰਘ ਚ।
ਜੋਗਰ,
ਹਾਂਜੀ, ਬਰਾਬਰ ਅੱਡੇ ਲੱਗੇ ਚੱਪਰੇ,
ਠੀਕ ਹੈ ਜੀ। ਜ਼ਿਲ੍ਹਾ ਕਿਹੜਾ ਪੈ ਗਿਆ ਆਪਣਾ?
ਗੁਰਦਾਸਪੁਰ ਜ਼ਿਲ੍ਹਾ, ਤਹਿਸੀਲ ਗੁਰਦਾਸਪੁਰ।
ਅੱਛਾ, ਗੁਰਦਾਸਪੁਰ ਪੈ ਗਿਆ ਆਪਣਾ ਜ਼ਿਲ੍ਹਾ ਹੈ ਨਾ ਜੀ?
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ। ਤੇ ਫੋਨ ਨੰਬਰ ਵੀਰ ਜੀ ਦੱਸ ਦਿਓ।
ਲਿਖੋ ਜੀ, ਤਿਹੱਤਰ ਚਾਲੀ ਸਤਾਸੀ ਉਣੰਜਾ ਅਠਤਾਲੀ।
ਹਾਂਜੀ। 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 ਠੀਕ ਹੈ ਜੀ।
ਹਾਂ, ਬੇਟੇ ਦਾ ਵੀ ਲੈ ਲਿਓ।
ਠੀਕ ਹੈ ਜੀ, ਦੱਸ ਦਿਓ।
WhatsApp ਤੇ ਭਾਈ ਨੰਬਰ ਉਹ ਚੱਲਦਾ ਛਿਹੱਤਰ ਛਿਆਨਵੇਂ ਛਪੰਜਾ ਬਾਹਠ ਜ਼ੀਰੋ ਚਾਰ।
ਹਾਂਜੀ, ਠੀਕ ਹੈ ਜੀ। ਕੋਈ ਨਾ, ਫੋਨ ਨੰਬਰ ਬਾਕੀ ਸਕਰੀਨ ਤੇ ਦੇ ਦਾਂਗੇ।
ਕੋਈ ਨਹੀਂ ਜੀ।
ਤੇ ਆਪਣਾ ਵੀਰ ਜੀ ਚੰਗੇ ਸਮੇਂ ਲੰਮੇ ਤੋਂ ਵਪਾਰ ਦਾ ਕੰਮ ਆ ਜੀ?
ਹਾਂ, ਵਧੀਆ ਜੀ, ਬਾਰਾਂ ਤੇਰਾਂ ਸਾਲ ਹੋ ਗਏ ਜੀ।
ਅੱਛਾ, ਕਾਫੀ ਚਿਰ ਹੋ ਗਿਆ।
ਰਿਕਾਰਡ ਵਾਲੀ ਝੋਟੀ ਲਈ ਛੋਟੇ ਸਿੰਘ ਦੀਆਂ, ਵਧੀਆ ਸਾਫ ਸੁਥਰੇ ਡੰਗਰ ਨੇ।
ਹਾਂਜੀ,
ਹਾਂਜੀ, ਕੋਈ ਲਾਂਭੇ ਵਾਲਾ ਕੰਮ ਨਹੀਂ, ਚੰਗਾ ਕੰਮ ਆ ਮੇਰਾ ਵੀ, ਯਕੀਨ ਆ।
ਬਿਲਕੁਲ। ਪੁਰਾਣੇ ਸਮੇਂ ਤੋਂ ਤੁਹਾਡਾ ਕੰਮ ਚੱਲਦਾ ਹੁੰਦਾ ਹੈ ਨਾ ਜੀ?
ਹਾਂਜੀ ਹਾਂਜੀ।
ਸਾਫ ਸੁਥਰਾ ਪਸ਼ੂ ਲੈ ਕੇ ਆਉਂਦੇ ਹੋ, ਚੰਗੀਆਂ ਝੋਟੀਆਂ ਸ਼ੌਕੀਨ ਹੀ ਲਿਆਉਂਦੇ ਹੋ ਹੈ ਨਾ ਜੀ?
ਵਧੀਆ ਜੀ, ਵਧੀਆ, ਆਪਣੇ ਆਪਣੇ ਨੂੰ ਸਭ ਤੋਂ ਵਧੀਆ ਲਈਦਾ, ਆਪਣੇ ਨੂੰ ਸਹੀ ਲਈਦਾ।
ਬਿਲਕੁਲ ਜੀ। ਇਹ ਪਰਖਾ ਨਾ ਤੁਹਾਨੂੰ ਭਾਜੀ ਪਸ਼ੂਆਂ ਦੀ ਹੈ ਨਾ ਜੀ?
ਹਾਂਜੀ ਹਾਂਜੀ।
ਬਾਕੀ ਵੀਰਿਓ ਚੈੱਕ ਕਰ ਲਓ ਝੋਟੀਆਂ। ਹਾਂਜੀ ਵੀਰ ਜੀ, ਕਰੀਏ ਸ਼ੁਰੂ ਆਪਾਂ ਝੋਟੀ ਤੋਂ। ਇਹਦੇ ਬਾਰੇ ਦੱਸਿਓ ਪਹਿਲੇ ਨੰਬਰ ਤੇ ਜਿਹੜੀ।
ਇਹ ਇਹ ਵਾਲੀ ਵੱਡੀ ਜੀ, ਇਹ ਜੀ ਮੂੰਹ ਦੀ ਚੌਗੀ ਹੈ ਵੀਰ ਜੀ, ਤੇ ਦੁੱਧ ਦੇ ਥੱਲੇ ਬਾਰਾਂ ਲੀਟਰ ਸਹੀ ਦੁੱਧ ਬੱਚੇ ਦਾ ਪਾ ਕੇ।
ਹਾਂਜੀ, ਇਹ ਮੂੰਹ ਚਾਰ ਦੰਦ ਆ, ਸੂਈ ਨੂੰ ਬਾਰਾਂ ਦਿਨ ਹੋ ਗਏ।
ਹਾਂਜੀ, ਸੂਈ ਨੂੰ ਬਾਰਾਂ ਤੇਰਾਂ ਦਿਨ ਹੋਇਆ। ਹਾਂਜੀ।
ਬੱਚਾ ਕੀ ਪਾ ਲਿਆ ਇਹਨੇ?
ਬੱਚਾ ਕੱਟਾ ਜੀ।
ਕੱਟਾ ਪਾ ਲਿਆ ਹੈ ਨਾ ਜੀ? ਹੁਣ ਬਾਰਾਂ ਕਿਲੋ ਆ ਸਟਾਰਟਿੰਗ ਇਹਦੀ।
ਹਾਂਜੀ। ਹਾਂ, ਬੱਚੇ ਦਾ ਪਾ ਕੇ ਮੌਕੇ ਦਾ।
ਅੱਛਾ, ਮੌਕੇ ਤੇ ਜਿਹੜਾ ਹੁਣ।
ਹਾਂਜੀ।
ਬਿਲਕੁਲ ਜੀ। ਤੇ ਬਾਕੀ ਤੁਸੀਂ ਦੱਸਦੇ ਪਏ ਥੋੜੇ ਪੱਠਿਆਂ ਦੀ ਦਿੱਕਤ ਕਰਕੇ ਵੀ ਆਪਣੇ ਇੱਧਰ ਹਨਾ ਇਲਾਕੇ ਤੋਂ।
ਨਹੀਂ। ਹਾਂਜੀ ਹਾਂਜੀ। ਠੀਕ।
ਠੀਕ ਹੈ ਜੀ। ਤੇ ਬਾਕੀ ਵੀਰੋ ਖੋਲੋ ਝੋਟੀ, ਖੋਲੋ। ਵੇਖੋ ਵੀਰਿਓ, ਤੋਰਾ ਚੈੱਕ ਕਰ ਲਓ, ਚੰਗੀ ਝੋਟੀ ਆ, ਸਿੰਗ ਦੀ ਕੁਆਲਿਟੀ ਚੈੱਕ ਕਰੋ ਵੀਰਿਓ, ਕੱਦ ਕਾਠ ਫੁੱਲ ਆ, ਥਣ ਲੇਵਾ ਚੈੱਕ ਕਰ ਲਓ ਵੀਰਿਓ। ਕਿਆ ਬਾਤਾਂ ਜੀ, ਤੰਬੂ ਹੀ ਤਾਣੇ ਆ ਵੀਰਿਓ, ਲੇਵੇ ਲੂਵੇ ਸ਼ਾਨਦਾਰ ਦਾ, ਵੱਡੀ ਝੋਟੀ ਆ ਵੀਰਿਓ, ਕੱਦ ਕਾਠ ਵਾਲੀ ਆ, ਥਣ ਦੀ ਕੁਆਲਿਟੀ ਚੈੱਕ ਕਰ ਲਓ, ਲੇਵਾ ਲੂਆ ਸ਼ਾਨਦਾਰ ਲੱਗਾ ਵੀਰਿਓ, ਝੋਟੀ ਪਲੀ ਜੁੜੀ ਆ, ਲੰਮੀ ਬੇਲ ਆ ਗਈ ਆ। ਚੰਗੀਆਂ ਝੋਟੀਆਂ ਵੀਰ ਲੈ ਕੇ ਆਉਂਦਾ ਜੀ। ਲੈ ਵੀਰ ਲੈ ਆਓ। ਚਵਾਈ ਚੂਈ ਕਿਵੇਂ ਵੀਰ ਜੀ?
ਓਕੇ, ਕੋਈ ਫੁਹਾਰਾ ਛੱਟਾ ਭੂਰ ਨਹੀਂ, ਵੈਰ ਤਾਊ ਨਹੀਂ ਕਿੰਨਾ।
ਇੱਕ ਨੰਬਰ ਚਵਾਈ ਹੈ ਨਾ ਜੀ? ਵੇਖੋ ਵੀਰ ਕਹਿੰਦਾ ਇੱਕ ਨੰਬਰ ਚਵਾਈ ਲੱਗੀ ਆ, ਚਵਾ ਚੂ ਐ ਵੀਰ ਕਹਿੰਦਾ ਘੈਂਟ ਲੱਗਿਆ। ਝੋਟੀ ਵੀਰੇ ਵੱਡੀ ਆ, ਕੱਦ ਕਾਠ ਵਾਲੀ ਆ ਗਈ ਆ।
ਬੱਚਾ ਕਿਹੜਾ ਆ ਗਿਆ ਵੀਰ ਜੀ ਇਹਦਾ?
ਬੱਚਾ ਵੀ ਚਿੱਟੇ ਮੱਥੇ ਵਾਲਾ ਕੱਟਾ ਜੀ।
ਆ ਚਿੱਟੇ ਮੱਥੇ ਵਾਲਾ ਆ ਗਿਆ ਹਨਾ ਜੀ?
ਹਾਂਜੀ।
ਠੀਕ ਹੈ ਵੀਰ ਜੀ, ਠੀਕ ਹੈ ਜੀ। ਬਾਕੀ ਵੀਰੇ ਚੈੱਕ ਕਰ ਲਓ, ਸਿੰਗ ਦੀ ਕੁਆਲਿਟੀ ਚੈੱਕ ਕਰ ਲਓ, ਚੰਗੀ ਝੋਟੀ ਆ ਵੀਰੇ।
ਹਾਂ, ਖਾਣ ਚੱਲਣੀ ਕਰ ਲਓ, ਲੇਵੇ ਦੀ ਕਰ ਲਓ।
ਬਿਲਕੁਲ ਬਿਲਕੁਲ। ਵੀਰ ਜੀ ਕਿੰਨਾ ਦੁੱਧ ਚਵਾਜੂ ਝੋਟੀ?
ਚੌਦਾਂ ਪੰਦਰਾਂ ਕੱਢੇਗੀ ਜੀ ਆਲੇ ਮੌਕੇ ਦਾ ਬਾਰਾਂ ਲੀਟਰ, ਥੋੜੇ ਦੇਣ ਗੰਦੇ ਆ, ਪਸ਼ਮ ਦਾ ਘਾਟਾ ਥੋੜਾ, ਜੰਮੂ ਜਾਂਦੀਆਂ ਮੱਝਾਂ ਦੁੱਧ ਵਾਲੀਆਂ।
ਹਾਂਜੀ ਹਾਂਜੀ, ਚੌਦਾਂ ਪੰਦਰਾਂ ਕਿਲੋ ਚਵਾਜੂ ਝੋਟੀ ਹਨਾ ਜੀ, ਚੰਗੀ ਸੇਵਾ ਤੇ ਚਲੋ ਕੋਈ ਵੀ।
ਹਾਂਜੀ, ਆਰਾਮ ਨਾਲ ਆਰਾਮ ਨਾਲ ਸੇਵਾ ਤੋਂ
ਬਿਲਕੁਲ ਬਿਲਕੁਲ। ਬਾਕੀ ਵੀਰੇ ਝੋਟੀ ਵੇਖ ਲਓ, ਵੀਰ ਦੀ ਬਿਲਕੁਲ ਸੱਚਾਈ ਆ। ਕੋਈ ਵੀਰ ਨੇ ਸਤਾਰਾਂ ਅਠਾਰਾਂ ਕਿਲੋ ਨਹੀਂ ਝੋਟੀ ਦਾ ਕਹਿਤਾ, ਵੱਡੀ ਝੋਟੀ ਆ ਵੈਸੇ। ਥਣ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਸੱਚਾਈ ਦੱਸੀ ਆ ਵੀਰ ਨੇ। ਬਾਕੀ ਕੋਈ ਵੀਰ ਚੰਗੀ ਸੇਵਾ ਕਰੂਗਾ, ਵੀਰ ਕਹਿੰਦਾ ਚੌਦਾਂ ਪੰਦਰਾਂ ਕਿਲੋ ਝੋਟੀ ਚਵਾਈ ਜਾਊ ਦੁੱਧ। ਹੁਣ ਇਸ ਟਾਈਮ ਵੀਰ ਨੇ ਕਿਹਾ ਬਾਰਾਂ ਕਿਲੋ ਦੁੱਧ ਆ।
ਬੱਚੇ ਦਾ ਪਾ ਗਿਆ ਆਪਾਂ ਗਿਆਰਾਂ ਕਿਲੋ ਠੰਡਾ ਕਰਕੇ ਮਿਲ ਕੇ ਜਾਵੇ ਦੋ ਡੰਗ ਚੋ।
ਅੱਛਾ, ਬੱਚੇ ਦਾ ਪਾ ਕੇ ਬਾਰਾਂ ਕਿਲੋ ਮੌਕੇ ਤੇ। ਬਿਲਕੁਲ। ਤੇ ਚਵਾਈ ਇੱਕ ਨੰਬਰ ਵੀਰ ਜੀ।
ਹਾਂਜੀ।
ਠੀਕ ਆ। ਤੇ ਵੀਰ ਜੀ ਇਹਦੀ ਮੁੱਲ ਦੀ ਗੱਲ ਕਰੀਏ ਤੇ
ਮੁੱਲ ਭਾਈ ਵੀਰ ਜੀ ਇੱਕ ਸੱਤਰ ਕਰ ਲਈ, ਇੱਕ ਅੱਸੀ, ਹਾਂ ਨਾ ਹੀ ਇੱਕ ਸੱਠ ਦੀ ਹੋਣੀ ਹੈ ਭਾਈ।
ਇੱਕ ਸੱਠ ਦੀ।
ਹਾਂਜੀ, ਮਾਨਤਾਨ ਹੋ ਜਾਏਗਾ ਵੀਰ ਦੋ ਮਿੰਟ।
ਠੀਕ ਹੈ ਜੀ। ਵੀਰ ਜੀ ਕਈ ਵੀਰ ਦੂਰੋਂ ਫੋਨ ਕਰਦੇ ਆ, ਕਿਰਾਏ ਪੈਂਦੇ, ਮਾਨਦਾਨ ਕਰ ਦਿਓ, ਕਰ ਹੀ ਦਈਏ ਦੋ ਹਜ਼ਾਰ ਰੁਪਇਆ ਵੀਰੇ, ਰੇਟ ਤੁਹਾਡਾ ਜਾਇਜ਼ ਆ ਚਲੋ ਹਨਾ।
ਕੋਈ ਗੱਲ ਨਹੀਂ, ਜ਼ਰੂਰ ਜੀ ਜ਼ਰੂਰ, ਕਰ ਦਿਓ ਕਰ ਦਿਓ ਜੀ। ਹਾਂਜੀ ਹਾਂਜੀ,
ਹਾਂ ਨਾ ਹੀ ਕਰ ਦਈਏ ਵੀਰੇ ਵਿੱਚੇ ਛੋਟ ਛਾਪਾ।
ਪੱਕੀ ਪੱਕੀ, ਜੋ ਤੁਹਾਨੂੰ ਠੀਕ ਲੱਗਦਾ, ਤੁਸੀਂ ਪਹਿਲੀ ਵਾਰੀ ਬਣਾ ਲਓਗੇ ਮੇਰੇ ਨਾਲ, ਕੋਈ ਗੱਲ ਨਹੀਂ।
ਹਾਂਜੀ, ਪੂਰੇ ਪਚਵੰਜਾ ਦੀ ਜਾਣ ਦਿਓ ਵੀਰ ਜੀ, ਇੱਕ ਪਚਵੰਜਾ ਦੀ।
ਠੀਕ ਹੈ ਵੀਰ ਜੀ, ਠੀਕ ਹੈ ਭਾਜੀ, ਠੀਕ ਹੈ।
ਠੀਕ ਹੈ ਜੀ। ਵੇਖੋ ਵੀਰਿਓ, ਰੇਟ ਵੀਰ ਕੋ ਜਾਇਜ਼ ਕਰਾਤਾ। ਬਾਕੀ ਚਾਰੂ ਝੋਟੀ ਆ, ਸਿੰਗ ਦੀ ਕੁਆਲਿਟੀ ਸ਼ਾਨਦਾਰ ਆ, ਚੋਗੀ ਆ ਗਈ ਆ। ਇੱਕ ਪਚਵੰਜਾ ਦੀ ਵੀਰ ਕਹਿੰਦਾ ਝੋਟੀ ਦੇ ਦਾਂਗੇ ਵੀਰੇ, ਝੋਟੀ ਚੰਗੀ ਸ਼ਾਨਦਾਰ।
ਹਾਂ
ਜੋ ਕੋਈ ਵੀਰ ਦੂਰੋਂ ਚੱਲ ਕੇ ਆਇਆ ਇੱਥੇ, ਛੱਡ ਕੇ ਨਹੀਂ ਜਾਂਦਾ, ਝੋਟੀ ਪਸੰਦ ਜ਼ਰੂਰ ਆਊਗੀ। ਠੀਕ ਹੈ ਵੀਰ ਜੀ। ਕਿੱਥੇ? ਠੀਕ ਹੈ ਜੀ ਵੀਰ ਜੀ, ਇੱਕ ਪਚਵੰਜਾ ਜੇ ਚਲੋ ਛੋਟ ਛਾੜ ਕੋਈ ਵੀਰ ਦੂਰੋਂ ਚੱਲ ਕੇ ਆਵੇ ਹਨਾ ਜੀ, ਹੋ ਜਾਏਗੀ ਹੈਂ ਜਾਇਜ਼ ਰੇਟ ਆ ਵੀਰੇ ਤੁਹਾਡਾ।
ਠੀਕ ਹੈ ਜੀ, ਹੋ ਜਾਏਗੀ ਭਾਜੀ।
ਹਾਂਜੀ ਵੀਰ ਜੀ, ਦੂਜੇ ਨੰਬਰ ਤੇ ਆ ਗਈ, ਇਹ ਵੀ ਵੀਰੇ ਤੋਹਫਾ ਹੀ ਆ,
ਹਾਂਜੀ, ਇਹ ਦੋ ਦੰਦ ਭੰਨੇ ਦੋਂਦੀ ਦੇ।
ਦੋ ਦੰਦ ਆ ਗਈ।
ਹਾਂਜੀ।
ਕਿਆ ਬਾਤਾਂ ਜੀ, ਇਹ ਵੀ ਸੂਈ ਆ,
ਸੂਈ ਵੀਰ ਜੀ, ਇਹਦੇ ਥੱਲੇ ਬੱਚੇ ਦਾ ਪਾ ਕੇ ਟੋਟਲ ਦੁੱਧ ਦਸ ਲੀਟਰ, ਆਪਾਂ ਨੌ ਲੀਟਰ ਫੁੱਲ ਦੁੱਧ ਹੈਗਾ, ਫੁੱਲ ਫੁੱਲ ਸਹੀ ਦੁੱਧ।
ਨੌ ਲੀਟਰ ਦੀ ਗਾਰੰਟੀ ਆ। ਬਿਲਕੁਲ ਜੀ। ਵੇਖੋ ਵੀਰਿਓ ਸੱਚਾਈ ਵੇਖੋ, ਜੋ ਦੁੱਧ ਆ ਵੀਰ ਉਹੀ ਦੱਸਦਾ ਪਿਆ। ਕਿੰਨੇ ਦਿਨਾਂ ਦੀ ਸੂਈ ਵੀਰ ਜੀ?
ਅੱਜ ਇਹਨੂੰ ਸੂਈ ਨੂੰ ਹੋ ਗਿਆ ਕੋਈ ਨੌ ਦਸ ਦਿਨ।
ਨੌ ਦਸ ਦਿਨ ਹੋ ਗਏ।
ਹਾਂਜੀ।
ਠੀਕ ਹੈ ਵੀਰ ਜੀ। ਬੱਚਾ ਇਹਨੇ ਕੀ ਲਿਆ?
ਇਹਨੂੰ ਵੀ ਕੱਟਾ ਜੀ।
ਕੱਟਾ ਪਾਇਆ। ਖੋਲੋ ਵੀਰ ਜੀ ਇਹਨੂੰ ਵੀ ਝੋਟੀ ਨੂੰ। ਵੇਖੋ ਵੀਰਿਓ, ਦੋ ਦੰਦ ਝੋਟੀ ਆ ਗਈ ਆ, ਨੌ ਲੀਟਰ ਵੀਰ ਕਹਿੰਦਾ ਮੈਂ ਦੋ ਡੰਗ ਤਿੰਨ ਡੰਗ ਚਵਾ ਦੂੰ, ਬਿਲਕੁਲ ਸੱਚਾਈ ਆ ਵੀਰੇ। ਕਿੰਨਾ ਦੁੱਧ ਉਹਦਾ ਕਰ ਜੂ ਝੋਟੀ ਇਹ ਸੇਵਾ ਤੇ?
ਝੋਟੀ ਬਾਰਾਂ ਬਾਰਾਂ ਲੀਟਰ ਪੁੱਜੂਗੀ।
ਬਾਰਾਂ ਕਿਲੋ। ਹਾਂ ਰਮਾਨ ਨਾਮ, ਬਿਲਕੁਲ ਬਿਲਕੁਲ।
ਹਾਂਜੀ।
ਬਾਕੀ ਦੁੱਧ ਚਲੋ ਸੇਵਾ ਦਾ ਆ ਗਿਆ। ਬਾਕੀ ਵੀਰਿਓ ਇਹ ਵੀ ਵੱਡੀ ਝੋਟੀ ਆ, ਪਿੱਠ ਪੂੜਾ ਚੈੱਕ ਕਰ ਲਓ, ਪਤਲੇ ਚੰਮ ਚ ਆ ਇਹ ਵੀ ਝੋਟੀ। ਬਾਕੀ ਵੀਰਿਓ ਲੇਵਾ ਵੀ ਚੈੱਕ ਕਰੋ।
ਚੁਆਈ ਚੁਆਈ ਦੀ ਬਹੁਤ ਹੀ ਇੱਕ ਨੰਬਰ ਆ, ਬਹੁਤ ਹੀ ਸਾਫ ਆ।
ਬਿਲਕੁਲ ਬਿਲਕੁਲ, ਠੀਕ ਆ ਜੀ। ਚੰਗੀ ਝੋਟੀ ਆ ਗਈ ਆ ਵੀਰੇ, ਦੋ ਦੰਦ ਝੋਟੀ ਆ, ਕੱਦ ਕਾਠ ਵਾਲੀ ਆ, ਸਿੰਗ ਦੀ ਕੁਆਲਿਟੀ ਚੈੱਕ ਕਰ ਲਓ। ਸਿੰਗ ਵਿਖਾ ਦਿਓ ਵੀਰ ਜੀ, ਵਿਖਾ ਦਿਓ ਸਿੰਗ ਦੀ ਕੁਆਲਿਟੀ, ਠਾਨੂੰ ਕਰਿਓ ਇਹਦਾ ਮੂੰਹ।
ਲਓ ਹਾਂ ਤੇ ਥੱਲੇ ਰੁਪਈਆ ਨਹੀਂ ਲੱਗੇ, ਤੇ ਕੋਕੇ ਲੱਗੇ।
ਕਿਆ ਬਾਤਾਂ ਜੀ, ਜਾਣ ਦਿਓ ਵੀਰ ਜੀ। ਬਿਲਕੁਲ ਜੀ,
ਮੈਂ ਕਿਹਾ ਜਾਓ ਤੁਸੀਂ।
ਚੰਗੀਆਂ ਟੌਪ ਕਲਾਸ ਵੀਰ ਪਸ਼ੂ ਲੈ ਕੇ ਆਉਂਦਾ, ਝੋਟੀਆਂ ਚੰਗੀਆਂ ਝੋਟੀਆਂ ਹੁੰਦੀਆਂ ਕੋਲੇ ਵੀਰ ਕੋਲ।
ਬਾਕੀ ਵੀਰੇ ਥਣ ਥੁਣ ਵੀ ਚੰਗਾ ਲੱਗਾ, ਚਵਾਈ ਵਾਲਾ ਥਣ ਲੱਗਿਆ ਝੋਟੀ ਨੂੰ।
ਬਹੁਤ ਹੀ ਲੋਕਾਂ ਦਾ ਥਣ ਲੱਗਾ, ਧਾਰ ਆਪਣੇ ਆਪ ਵਧੀਆ ਜੀ, ਬੱਚਾ ਪਏ ਭਾਈ ਛੋਟੇ ਤੋਂ ਛੋਟਾ ਝੋਲੇ ਭਾਈ ਨਿਕਲ ਨਿਕਲ ਝੋਲੇ।
ਬਿਲਕੁਲ ਜੀ,
ਠੰਡੀ ਚੀਜ਼ ਬੜੀ ਹੈ,
ਕਿਆ ਬਾਤਾਂ ਜੀ, ਚੰਗਾ ਥਣ ਵੀਰੇ ਉਹ ਲੱਗਿਆ ਇਹ ਝੋਟੀ ਨੂੰ, ਥਣ ਥੁਣ ਬਹੁਤ ਸ਼ਾਨਦਾਰ ਲੱਗਿਆ ਹਨਾ ਜੀ।
ਚੰਗਾ ਕਰਦੀ ਬਸਵਾਸ। ਹਾਂ, ਕੋਈ ਗੱਲੋਂ ਖੁੱਜੀ ਨਹੀਂ, ਸਾਫ ਸੁਥਰੀ ਜਗ੍ਹਾ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ ਵੀਰੇ ਚੰਗੀ ਝੋਟੀ ਆ। ਬਾਕੀ ਵੀਰ ਜੀ ਮੁੱਲ ਦੀ ਗੱਲ ਕਰੀਏ ਕਿੰਨੇ?
ਠੀਕ ਹੈ। ਮੁੱਲ ਜਾਇਜ਼ ਭਾਜੀ, ਹਾਂ ਨਾ ਇੱਕ ਪੰਤਾਲੀ।
ਇੱਕ ਪੰਤਾਲੀ,
ਹਾਂ, ਮੁੱਲ ਪੰਜਾਹ ਕਰੀ ਦਾ, ਇੱਕ ਪੰਤਾਲੀ।
ਇੱਕ ਪੰਤਾਲੀ ਦੀ। ਤੇ ਵੀਰ ਜੀ ਕਰਦੀ ਹੈ ਮਾਨ ਤਾਨ ਹੋਰ ਇਹ 'ਚ ਇੱਕ ਹੀ ਗੱਲ ਕਰਦੀ ਹੈ,
ਕਰ ਲਓ ਕਰ ਲਓ, ਇੱਕੋ ਇੱਕੋ ਹੀ, ਦੂਜੀ ਦਾ ਫਾਇਦਾ ਕੋਈ ਨਹੀਂ। ਹਾਂ ਨਾ ਹੀ ਜੱਸ ਨੇ।
ਪੂਰੇ ਪੂਰੇ ਚਾਲੀ ਦੀ ਜਾਣ ਦਿਓ ਵੀਰੇ ਝੋਟੀ।
ਠੀਕ ਹੈ ਭਾਜੀ।
ਕਿਆ ਬਾਤਾਂ ਜੀ ਵੀਰੇ, ਚੈੱਕ ਕਰ ਲਓ, ਇੱਕ ਚਾਲੀ ਦੀ ਝੋਟੀ ਆ। ਪਰ ਵੇਖੋ ਜੀ ਵੀਰ ਬਹੁਤਾ ਨਹੀਂ ਦੱਸਦਾ, ਪਰ ਇੱਕ ਰੰਗ ਕਾਲੀ ਝੋਟੀ ਆ ਵੀਰੇ, ਚੈੱਕ ਕਰ ਲਓ ਤੁਸੀਂ, ਇੱਕ ਰੰਗ ਕਾਲੀ ਝੋਟੀ ਆ, ਸਿੰਗ ਦੀ ਕੁਆਲਿਟੀ ਚੈੱਕ ਕਰ ਲਓ, ਦੋ ਦੰਦ ਝੋਟੀ ਆ, ਚੰਗੀ ਝੋਟੀ ਆ ਜੀ, ਬਿਲਕੁਲ ਚੰਗੀ ਝੋਟੀ ਆ ਗਈ ਵੀਰੇ। ਬੱਚਾ ਕੀ ਆ ਗਿਆ? ਕੱਟਾ ਗਿਆ ਇਹਦਾ ਵੀ।
ਕੱਟਾ ਹੀ ਕੱਟਾ ਯਾਰ ਉਹ
ਬਾਕੀ ਵੀਰੇ ਉਹ ਕੱਟਾ ਵੇਖ ਲਓ, ਪਿਓਰ ਕਾਲਾ ਕੱਟਾ ਹੈ ਨਾ ਜੀ, ਚੰਗੀ ਝੋਟੀ ਆ ਗਈ ਹੈ ਜੀ।
ਕਿਉਂ ਕਾਲਾ।
ਇੱਕ ਰੰਗ ਕਾਲੀ ਝੋਟੀ ਆ ਵੀਰਿਓ, ਚੰਗੀ ਝੋਟੀ ਆ, ਇੱਕ ਚਾਲੀ ਦੀ ਵੀਰ ਕਹਿੰਦਾ ਦੇ ਦਾਂਗੇ ਜੀ, ਚੰਗੀ ਝੋਟੀ ਆ। ਠੀਕ ਹੈ ਜੀ।
ਹਾਂ
ਹਾਂਜੀ ਆ ਗਈ ਤੀਜੇ ਨੰਬਰ ਤੇ ਆ ਗਈ ਵੀਰ ਜੀ।
ਹਾਂਜੀ।
ਇਹ ਗੱਭਣ ਆ,
ਗੱਬਣ ਵੀਰ ਜੀ ਦਸ ਦਿਨ ਲੈਂਦੀ ਹੁਣ ਚ।
ਦਿਨ ਦਾ ਖੜਦੀ ਆ,
ਹਾਂ, ਪੰਦਰਾਂ ਲੀਟਰ ਦੀ ਗਰੰਟੀ ਦੁੱਧ ਦੀ ਇਹਦੀ।
ਇਹਦੀ ਗਰੰਟੀ ਮਿਲੀ ਪੰਦਰਾਂ ਲੀਟਰ ਦੀ।
ਤਾਂ ਥਾਂ ਚੱਡੀ ਸਾਫ, ਧਾਰ ਦੀ ਗਰੰਟੀ, ਸਾਰੇ ਪਾਸੇ ਗਰੰਟੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਦਿਨ ਲੈ ਜੂ ਅਜੇ ਵੀਰ ਜੀ?
ਹਾਂ, ਦਿਨ ਦਸ ਲੈ ਬੋਲ ਕੇ ਦਿਖਾ ਦੀ।
ਦਿਨ ਦਸ ਲੈ ਜੂ।
ਹਾਂਜੀ,
ਠੀਕ ਹੈ, ਠੀਕ ਹੈ ਜੀ। ਤੇ ਵਿਖਾਈਏ ਤੋਰਾ ਇਹਦੇ ਵੀਰ ਜੀ, ਖੋਲੋ ਖੋਲੋ।
ਦਿਖਾ ਲਓ।
ਵੇਖੋ ਵੀਰ ਜੀ ਦਿਨ ਦਾ ਖੜਦੀ ਆ, ਵੱਡੇ ਪੱਲੇ 'ਚ ਝੋਟੀ ਆ ਗਈ ਆ ਜੀ। ਇਹਦਾ ਪਹਿਲੇ ਸੂਏ ਦਾ ਵੀਰ ਜੀ ਦੱਸ ਦਿਓ ਨੇ ਰਿਕਾਰਡ ਕੁਝ।
ਹਾਂਜੀ ਹਾਂਜੀ, ਪਹਿਲੇ ਤੋਂ ਕਹਿੰਦੇ ਚੌਦਾਂ ਲੀਟਰ ਚੋਇਆ ਜੀ, ਐ ਸੋਲਾਂ ਦੀ ਉਮੀਦ ਆ ਕਿ ਦੇਖੋ ਹੁਣ ਪਤਾ ਨਹੀਂ।
ਚੌਦਾਂ ਦੀ ਚਵਾਈ ਕਰਾਈ ਇਹਨੇ। ਕਿਆ ਬਾਤਾਂ ਵੀਰੋ, ਚੈੱਕ ਕਰ ਲਓ, ਵੱਡੀ ਝੋਟੀ ਆ, ਕੱਦ ਕਾਠ ਵਜਨ ਫੁੱਲ, ਸਿੰਗ ਦੀ ਕੁਆਲਿਟੀ ਚੈੱਕ ਕਰ ਲਓ।
ਆਪ ਤੇ ਹੋਰ ਨੂੰ ਪਿੱਛੋਂ
ਤੋਰ ਦੋ ਵੀਰ ਜੀ, ਤੋਰ ਦੋ, ਤੋਰੋ ਥੋੜਾ ਵੀਰ ਜੀ, ਨੱਪਦੀ ਨਹੀਂ ਪੈਰ ਇੱਕ,
ਆਹ ਰੋਡ ਜਾ ਕੇ ਲੱਗ ਗਿਆ ਕਿਤੇ।
ਰੋਡ ਵੱਜ ਗਿਆ ਕਿਤੇ ਹਨਾ, ਥੋੜਾ ਆ ਆ ਲੱਤ ਨੱਪਦੀ ਮਾੜੀ ਜੀ ਮੂੰਹ।
ਹਾਂ, ਇਹ ਲੱਭਦੀ ਕਿਤੇ, ਪਤਾ ਨਹੀਂ ਕਿਤੇ ਗੱਡੀ ਚ ਲਾਹਣ ਲੱਗਾ ਜਾਂ ਜਾਂ ਮੱਥਾ ਮੁੱਥਾ ਚੁੱਪੇ ਕੀ ਕਰਨਾ।
ਅੱਛਾ ਜੀ। ਬਾਕੀ ਵੀਰੇ ਝੋਟੀ ਚੰਗੀ ਆ, ਚੈੱਕ ਕਰ ਲਓ, ਚੰਗੀ ਝੋਟੀ ਆ ਜੀ, ਕੱਦ ਕਾਠ ਵਾਲੀ ਆ, ਸਿੰਗਲ ਹੱਡੀ ਆ ਵੀਰੇ ਝੋਟੀ, ਚੰਗੀ ਝੋਟੀ ਆ ਵੀਰੇ, ਸਿੰਗਲ ਹੱਡੀ ਦੀ ਆ। ਥਣ ਥੁਣ ਚੈੱਕ ਕਰ ਲਓ, ਚੰਗਾ ਥਣ ਲੱਗਾ, ਗਰੰਟੀ ਵੀਰ ਕਹਿੰਦਾ ਚੰਗੀ ਮਿਲੀ ਆ ਇਹਦੀ, ਸਿੰਗਲ ਹੱਡੀ ਦੀ, ਪਤਲੇ ਚੰਮ ਜਿਹਾ ਝੋਟੀ ਆ ਵੀ, ਦੁੱਧ ਵਾਲੀ ਝੋਟੀ ਹੈ ਹਨਾ ਜੀ।
ਦੁੱਧ ਵਾਲੀ ਬਾਤ।
ਬਾਕੀ ਵੀਰੇ ਪੈਰ ਥੋੜਾ ਜਿਹਾ ਕਰਦੀ ਆ ਤਾਂ ਵੇਖਣਾ ਸੀਗਾ, ਬੀੜਾ ਬਾੜਾ ਫਸਿਆ ਕਿਵੇਂ ਆ, ਚਲੋ ਬੈਠੀ ਦਾ ਵੇਖਿਓ ਹਨਾ।
ਹਾਂ, ਦੇਖਿਓ ਭਲਾ ਜੀ।
ਬਾਕੀ ਵੀਰੇ ਚੰਗੀ ਝੋਟੀ ਆ, ਇਹ ਵੀ ਚਾਰੂ ਚੂਰੂ ਆ।
ਹੈਲੋ, ਹੁਣ ਲੱਗ ਗਿਆ।
ਠੀਕ ਹੈ ਜੀ। ਵੀਰ ਜੀ, ਇਹਦਾ ਮੁੱਲ ਕੀ ਕਰ ਲੈਣਾ ਝੋਟੀ ਦਾ?
ਹਾਂਜੀ, ਮੁੱਲ ਜੀ ਇੱਕ ਪਚਵੰਜਾ, ਦੇਣੀ ਡੇਢ ਜੀ।
ਇੱਕ ਪਚਵੰਜਾ ਦੀ ਦੇਣੀ, ਡੇਢ ਦੀ ਆ।
ਹਾਂਜੀ, ਕਰ ਲਓ ਜੀ।
ਹੋਰ ਕਰਦੀ ਆ ਮਾਨਤਾਨ ਵੀਰ ਜੀ? ਇਹ ਵੀ ਜਾਣਦੇ ਹੋ, ਆਪ ਹੀ ਕਰ ਦਿਓ ਮਾਨਤਾਨ, ਰੇਟ ਸਾਡਾ ਜਾਇਜ਼ ਆ, ਵੱਡੀ ਝੋਟੀ ਆ, ਕਰ ਦੋ ਮਾਂ।
ਇੱਕੋ ਇੱਕੋ ਵਾਰੀ ਜਾਇਜ਼ ਥੋੜੀ ਹੈਗੀ ਨਾ ਵਿੱਚੋਂ ਇੱਕ ਪੰਤਾਲੀ ਦੇ ਦਾਂ ਭਾਜੀ।
ਇੱਕ ਪੰਤਾਲੀ ਦੀ ਵਿੱਚ ਛੋਟ ਹੋਊਗੀ, ਹਨਾ ਜੀ?
ਹਾਂਜੀ, ਛੋੜ ਕਰ ਲੈਣ ਭਾਜੀ।
ਠੀਕ ਹੈ ਜੀ। ਤੇ ਵੀਰ ਜੀ ਆਪਣਾ ਇੱਕ ਤੋਰਾ ਵਿਖਾ ਦਈਏ ਤਾਂ ਫਿਰ ਝੋਟੀ ਦਾ।
ਹਾਂ, ਵਿਖਾ ਦਿਓ, ਗੀਟਾ ਕਰਾਂਗੇ ਲੱਗਾ ਮੁੱਖ ਚੈੱਕ ਕਰ ਲਾ।
ਬੂੜਾ ਬੂੜਾ ਲੱਗਾ ਮੈਂ।
ਹਾਂਜੀ,
ਉਹ ਮਾੜਾ ਜਿਹਾ ਪੈਰ ਦੱਬਣ ਦੀ ਕੱਲ੍ਹ ਦਾ ਦੱਬਣ ਦੀ ਮਾੜਾ ਕਹਿੰਦਾ ਵੱਜੀ ਵੀ ਰੋਡ ਤੇ ਲੱਗਾ ਕੇ ਪੈਰ ਮਾੜਾ ਜਿਹਾ ਦੱਬਦੀ ਆ, ਪਹਿਲਾਂ ਵੀ ਦੱਬਦੀ ਉਹ ਮੈਂ ਵੇਖਣਾ ਵੀ
ਇਹ ਕੱਲ ਦਾ ਪੈਰ ਦੱਬਦੀ ਆ ਮਾੜਾ ਜਿਹਾ, ਹਨਾ, ਪੀੜਾ ਬੜਾ। ਠੀਕ ਹੈ। ਬਾਕੀ ਵੀਰੇ ਕੱਦ ਕਾਠ ਵਾਲੀ ਝੋਟੀ ਆ, ਵੱਡੀ ਝੋਟੀ ਆ, ਵਜਨ ਵਜਨ ਫੁੱਲ ਆ। ਬਾਕੀ ਸਿੰਗ ਦੀ ਕੁਆਲਿਟੀ ਵੀ ਚੈੱਕ ਕਰ ਲਓ। ਇੱਕ ਪੰਤਾਲੀ ਦੀ ਵੀਰ ਕਹਿੰਦਾ ਦੇ ਦਾਂਗੇ ਝੋਟੀ, ਵੱਡੀ ਝੋਟੀ ਆ ਵੀਰੇ। ਬਾਕੀ ਥੋੜਾ ਜਿਹਾ ਪੈਰ ਨੱਪਦੀ ਆ ਵੀਰੇ, ਉਹ ਤੁਸੀਂ ਚੈੱਕ ਕਰ ਲਓ, ਬੀੜਾ ਬੜਾ ਕਿਤੇ ਵੀਰ ਕਹਿੰਦਾ,
ਉਹਦਾ ਕੋਈ ਗੱਲ ਨਹੀਂ, ਵੀਡੀਓ ਵੂਡੀਓ ਬੰਦਿਆ ਹੁਣ ਦੇਖ ਲਈ।
ਕੱਚੇ ਨਹੀਂ ਦੱਬਦੀ, ਪੱਕੇ ਦੱਬਦੀ ਹੈ।
ਹਨਾ, ਇਹ ਪੱਕੇ ਥਾਂ ਤੇ ਕਰਦੀ। ਠੀਕ ਹੈ ਜੀ, ਠੀਕ ਹੈ ਜੀ। ਇੱਕ ਪੰਤਾਲੀ ਦੀ ਵੀਰ ਕਹਿੰਦਾ ਦੇ ਦਾਂਗੇ। ਬਾਕੀ ਵੀਰੇ ਤੋਰਾ ਤਾਰਾ ਚੈੱਕ ਕਰ ਲਓ, ਭਾਈ ਦੀ ਭੂਈ ਦੀ ਕਾਫੀ ਹੈ ਨਾ।
ਮੈंने ਕੋਈ ਗੱਲ ਨਹੀਂ, ਕੋਈ ਗੱਲ ਉਹ ਕਿਤੇ ਲੱਗ ਗਿਆ ਕਿਤੇ ਪੈਰ ਜਾਂ ਗੱਡੀ 'ਚ ਲਾਉਣ ਲੱਗਾ ਕੋਈ ਵੱਜਾ ਵੀ ਹੋਇਆ।
ਹਾਂ ਥੋੜਾ ਠੀਕ ਹੈ, ਠੀਕ ਆ। ਕੋਈ ਲਾਉਣ ਲੱਗਿਆ ਗੱਡੀ ਤੋਂ ਹੋ ਗਿਆ ਹਨਾ।
ਹਾਂਜੀ ਹਾਂਜੀ, ਕੋਈ ਉਹੋ ਜਿਹੀ ਗੱਲ ਨਹੀਂ ਹੋਈ ਵੀ ਤਸੱਲੀ ਕਰਕੇ ਦੇਵਾਂਗੇ।
ਠੀਕ ਹੈ ਜੀ, ਬਿਲਕੁਲ ਬਿਲਕੁਲ। ਵੇਖੋ ਜੀ, ਵੀਰ ਦਾ ਸੱਚਾਈ ਦਾ ਕੰਮ ਆ। ਵੀਰ ਕਹਿੰਦਾ ਤਸੱਲੀ ਪੂਰੀ ਕਰੋ ਆਪ ਆਪ ਦੀ ਪਸ਼ੂ ਦੀ। ਚੰਗੇ ਪਸ਼ੂ ਵੀਰ ਲੈ ਕੇ ਆਉਂਦਾ, ਰੇਟ ਵੀਰ ਤੇ ਜਮਾਂ ਹੀ ਜਾਇਜ਼ ਆ ਜੀ। ਸਿੰਗ ਦੀਆਂ ਕੁਆਲਟੀਆਂ ਚੈੱਕ ਕਰ ਲਓ, ਦੋਂਦੀਆਂ ਚੋਗੀਆਂ ਝੋਟੀਆਂ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ, ਵੱਡੇ ਪੱਲੇ 'ਚ ਆ ਗਈਆਂ ਨੇ ਝੋਟੀਆਂ ਵੀਰਿਓ। ਸਿੰਗਲ ਹੱਡੀ ਝੋਟੀ ਆ, ਗੱਬਣ, ਚੰਗੀਆਂ ਝੋਟੀਆਂ ਜੀ। ਬਾਕੀ ਸਾਰੇ ਵੀਰਾਂ ਨੂੰ ਇਹ ਬੇਨਤੀ ਹੁੰਦੀ ਆ ਵੀਰ ਜੀ, ਤੁਸੀਂ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚਿਆ ਕਰੋ, ਆਪ ਦੀ ਚਵਾਈ ਕਰੋ, ਗੱਬਣ ਪਾਸ ਕਰੋ, ਉਹ ਵੀਰ ਜੀ ਤੁਹਾਡਾ ਆਪ ਦਾ ਫਰਜ਼ ਬਣਦਾ ਜੀ।
ਹਾਂਜੀ,
ਬਾਕੀ ਵੀਰੋ ਵੱਡੀਆਂ ਝੋਟੀਆਂ, ਕੋਈ ਵੀਰ ਦੂਰੋਂ ਚੱਲ ਕੇ ਆਉਂਦਾ ਆ, ਛੱਡ ਕੇ ਨਹੀਂ ਜਾਊਗਾ ਝੋਟੀਆਂ, ਚੰਗੀਆਂ ਝੋਟੀਆਂ ਵੀਰਿਓ, ਥਣ ਲੇਵੇ ਵਾਲੀਆਂ ਨੇ, ਕੱਦ ਕਾਠ ਵਾਲੀਆਂ ਨੇ। ਬਾਕੀ ਰੇਟ ਵੀ ਵੀਰ ਦਾ ਜਾਇਜ਼ ਆ, ਜੋ ਦੱਸਿਆ ਵੀਰ ਕਹਿੰਦਾ ਉਹੀ ਪਸ਼ੂ ਦਾ ਨਿਕਲੂਗਾ।
ਜਾਇਜ਼ ਇਮਾਨਦਾਰੀ ਨਾਲ ਦੇਵਾਂਗੇ ਜੀ, ਹੇਰਾ ਫੇਰੀ ਨਹੀਂ ਕਰਾਂਗੇ।
ਬਿਲਕੁਲ ਬਿਲਕੁਲ ਜੀ, ਠੀਕ ਹੈ ਜੀ।
ਹਾਂਜੀ
ਤੇ ਹਾਂਜੀ ਵੀਰ ਜੀ, ਆਪਣਾ ਦੱਸ ਦਿਓ ਫਿਰ, ਪਿੰਡ ਦੱਸ ਦਿਓ।
ਹਾਂਜੀ, ਪਿੰਡ ਭਾਜੀ ਜੋਗਰ ਤੇ ਜ਼ਿਲ੍ਹਾ ਗੁਰਦਾਸਪੁਰ ਸੀ ਗੁਰਦਾਸਪੁਰ।
ਹਾਂਜੀ ਹਾਂਜੀ,
ਹਾਂਜੀ, ਨਾਮ ਜਗਜੀਤ ਸਿੰਘ, ਕੱਚਾ ਨਾਮ ਬੱਬੀ, ਝੋਕਰੇ ਨੇੜੇ, ਬ੍ਰਹਮਪੁਰ ਦੇ ਨੇੜੇ ਪੈਂਦਾ, ਨਾਲ ਹੀ ਇੱਕ ਕਿਲੋਮੀਟਰ।
ਠੀਕ ਹੈ ਜੀ, ਠੀਕ ਹੈ ਜੀ। ਫੋਨ ਨੰਬਰ ਵੀਰ ਜੀ ਦੱਸ ਦਿਓ।
ਠੀਕ ਹੈ, ਛਿਹੱਤਰ ਚਾਲੀ ਸਤਾਸੀ ਉਣੰਜਾ ਅਠਤਾਲੀ, ਬੱਬੀ ਜੋਗਰ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਤੂੰ ਦੱਸ ਆਪਣਾ।
ਵਟਸਐਪ 'ਤੇ ਭਾਈ ਚੱਲਦਾ ਨੰਬਰ ਛਿਹੱਤਰ ਛਿਆਨਵੇਂ ਛਪੰਜਾ ਬਾਹਠ ਜ਼ੀਰੋ ਚਾਰ।
ਠੀਕ ਹੈ ਜੀ, ਠੀਕ ਹੈ ਵੀਰ ਜੀ। ਹਾਂਜੀ ਵੀਰ ਜੀ, ਕੋਈ ਹੋਰ ਕਹਿਣਾ ਚਾਹੁੰਦੇ ਹੋ?
ਹਾਂਜੀ ਵੀਰ ਜੀ, ਇੱਦਾਂ ਆ ਵੀ ਕੋਈ ਹੇਰਾ ਫੇਰੀ ਵਾਲਾ ਕੰਮ ਨਹੀਂ, ਕੋਈ ਗੰਦਾ ਕੰਮ ਨਹੀਂ, ਸਾਫ਼ ਸੁਥਰਾ ਕੰਮ ਆ।
ਹਾਂਜੀ,
ਸਹੀ ਜੋ ਦੱਸਾਂਗੇ ਉਹੀ ਨਿਕਲੇਗਾ, ਤੁਸੀਂ ਫਿਰ ਵੀ ਆਓਗੇ।
ਬਿਲਕੁਲ ਬਿਲਕੁਲ ਜੀ,
ਹਾਂਜੀ, ਦੁਬਾਰਾ ਇੱਕ ਵਾਰੀ ਯਕੀਨ ਕਰ ਲੈਂਦਾ ਬੰਦਾ, ਦੋ ਵਾਰੀ, ਦੁਬਾਰਾ ਨਹੀਂ ਹੇਰਾ ਫੇਰੀ ਨਹੀਂ ਚੱਲਦੀ, ਇੱਕ ਵਾਰੀ ਚੱਲਦੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਵੀਰੇ, ਬਿਲਕੁਲ।
ਜੋ ਸੱਚ ਦੱਸਾਂਗੇ ਉਹੀ ਹੋਏਗਾ, ਅੱਗੇ ਅਗਲਾ ਆਪਣੀ ਮਰਜ਼ੀ ਕਰੇ, ਤਸੱਲੀ ਕਰੇ।
ਬਾਕੀ ਵੀਰ ਜੀ ਤੁਹਾਡੇ ਪਸ਼ੂਆਂ ਦਾ ਰੇਟ ਆ, ਜੋ ਤੁਸੀਂ ਦੁੱਧ ਦੱਸਿਆ, ਕਿੰਨਾ ਵੀਰਾਂ ਪਸ਼ੂ ਰੱਖੇ ਆ, ਉਹਨਾਂ ਨੂੰ ਆਪ ਹੀ ਪਤਾ ਹਨਾ ਜੀ।
ਹਾਂਜੀ,
ਬਿਲਕੁਲ ਸੱਚਾਈ ਦਾ ਕੰਮ ਆ ਤੁਹਾਡਾ ਹਨਾ ਜੀ। ਤੁਸੀਂ ਆਪ ਕਹਿੰਦੇ ਹੋ ਦੋ ਤਿੰਨ ਟਾਈਮ ਇੱਥੇ ਆਓ, ਲੰਮੇ ਟਾਈਮ ਤੋਂ ਤੁਹਾਡਾ ਕੰਮ ਆ ਵੀਰ ਜੀ।
ਤਸੱਲੀ ਨਾਲ ਆਓ, ਸਭ ਕੁਝ ਮਿਲੇਗਾ ਖਾਣ ਨੂੰ, ਰੋਟੀ ਪਾਣੀ, ਮੰਜਾ ਬਿਸਤਰਾ, ਜੋ ਮਰਜ਼ੀ, ਆਪਾਂ ਰਾਤ ਰਹੇ, ਕੋਈ ਗੱਲ ਨਹੀਂ।
ਬਿਲਕੁਲ ਜੀ, ਠੀਕ ਆ ਜੀ, ਠੀਕ ਆ ਵੀਰ ਜੀ, ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।